ਬਾਬਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਭਰਾ ਮੇਰੇ ਪੇਜ ਨੂੰ ਵੇਖਦੇ ਆ, ਫੋਲੋ ਕਰਦੇ, ਸ਼ੇਅਰ ਕਰਦੇ ਆ, ਸਾਰਿਆਂ ਦਾ ਧੰਨਵਾਦ। ਬਾਬਾ ਜੀ, ਅਰਦਾਸਾਂ ਕਰੋ ਸਾਰੇ ਨਗਰ ਬਈ, ਆਪਦੇ ਆਪਦੇ ਪਿੰਡਾਂ 'ਚ ਵੀ ਬਾਬਾ ਸੁੱਖ ਸ਼ਾਂਤੀ ਨਾਲ ਸਾਡੀਆਂ ਫਸਲਾਂ ਸਾਡੇ ਘਰੇ ਆ ਜਾਣ। ਠੀਕ ਆ, ਮਾਹੌਲ ਬਹੁਤ ਖਰਾਬ ਆ, ਮੌਸਮ ਚੜ੍ਹਿਆ ਪਿਆ। ਦੱਸਿਓ ਮੇਰੇ ਭਰਾ ਕਿੱਥੇ ਕਿੱਥੇ ਮੀਂਹ ਪੈ ਰਿਹਾ। ਤੇ ਸਾਡੇ ਬਸ ਤਿਆਰੀ ਆ ਭਰਾਵੋ, ਆ ਪਈ ਜਾਂਦਾ, ਕਣੀਆਂ ਜਿਹੀਆਂ ਡਿੱਗਦੀਆਂ। ਵੇਖੋ ਕੁਦਰਤ ਦਾ ਕਿੱਡਾ ਮਾੜਾ ਕਹਿਰ ਆ ਯਾਰ ਜ਼ਿਮੀਂਦਾਰ ਤੇ। ਜ਼ਿਮੀਂਦਾਰ ਤਾਂ ਅੱਗੇ ਖਤਮ ਹੋਇਆ ਪਿਆ ਤੇ ਸਾਡਾ ਦੁਸ਼ਮਣ ਪੌਣ ਪਾਣੀ ਬਣ ਗਿਆ ਮਿੱਤਰੋ। ਦੋਸਤੋ, ਆਪਣਾ ਮਿੱਤਰ ਦੁਸ਼ਮਣ ਬਣ ਗਿਆ। ਕੁਦਰਤ ਵੀ ਆਪਣੀ ਮਿੱਤਰ ਸੀਗੀ, ਦੁਸ਼ਮਣ ਬਣ ਗਈ। ਵੇਖ ਲਓ, ਸਾਡੇ ਹਾਲਾਤਾਂ ਤੋਂ, ਸਾਡੇ ਕੰਮਾਂ ਕਾਰਾਂ ਤੋਂ ਕੁਦਰਤ ਵੀ ਵੈਰੀ ਬਣ ਗਈ ਆ। ਸੋਚ ਲਓ ਗਾਂਹ ਆਪਣਾ ਫਿਰ ਇੱਦੂੰ ਗਾਂਹ ਦਾ ਫਿਰ ਅੰਤ ਹੀ ਆ ਭਰਾਵੋ, ਹੋਰ ਤਾਂ ਕੁਛ ਨਹੀਂ। ਠੀਕ ਆ, ਅਰਦਾਸਾਂ ਕਰੋ ਵੀ ਸੁੱਖ ਸ਼ਾਂਤੀ ਨਾਲ ਫਸਲਾਂ ਆਪਣੀਆਂ ਘਰੇ ਆ ਜਾਣ। ਹਰੇਕ ਦੇ ਕੋਈ ਕਾਰੋਬਾਰ ਕਰਨਾ ਹੁੰਦਾ, ਆਸ ਹੁੰਦੀ ਆ। ਆਪਾਂ ਨੂੰ ਇਹੀ ਆਸ ਆ ਜ਼ਿਮੀਂਦਾਰ ਨੂੰ, ਠੀਕ ਆ, ਹੋਰ ਤਾਂ ਆਪਾਂ ਨੂੰ ਆਸ ਹੀ ਨਹੀਂ ਕੋਈ। ਇਹੀ ਆਸ ਆ ਆਪਾਂ ਨੂੰ, ਉਮੀਦਾਂ ਇਸੇ ਫਸਲ 'ਤੇ ਵੀ ਸਾਡੀ ਫਸਲ ਆ ਗਈ। ਕੋਈ ਕਹਿੰਦਾ ਮੈਂ ਵਿਆਹ ਕਰੂੰਗਾ, ਕੋਈ ਕਹਿੰਦਾ ਮੈਂ ਆਪਦੇ ਜਵਾਕ ਬਾਹਰ ਨੂੰ ਘੱਲੂੰਗਾ। ਠੀਕ ਆ, ਹਰ ਇੱਕ ਦੀ ਕੋਈ ਨਾ ਕੋਈ ਇੱਛਾ ਹਰੇਕ ਬੰਦੇ ਦੀ। ਤੇ ਤਾਂ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਅੱਗੇ ਹਰੇਕ ਬੰਦੇ ਦੀ ਸੁੱਖ ਭਲਾ ਮੰਗੀਏ ਆਪਾਂ, ਤੰਦਰੁਸਤੀ ਰੱਖੇ, ਫੇਰ ਹੀ ਆਪਣਾ ਭਲਾ ਹੋਣਾ, ਜੇ ਆਪਾਂ ਸਾਰਿਆਂ ਦਾ ਤੰਦਰੁਸਤੀ ਤੇ ਭਲਾ ਮੰਗਾਂਗੇ। ਠੀਕ ਆ, ਜੇ ਐਵੇਂ ਬਿਨਾਂ ਗੱਲ ਤੋਂ ਐਕਟਿੰਗਾਂ ਕਰਨੀਆਂ, ਰੋਣਾ ਧੋਣਾ, ਜਿਉਂਦੇ ਬੰਦੇ ਨੂੰ ਊਈਂ ਸਮਝਣਾ ਹੀ ਕੁਛ ਨਹੀਂ, ਤੇ ਫੇਰ ਵੀ ਇਹਨਾਂ ਗੱਲਾਂ ਦਾ ਫਿਰ ਆ ਚਾਂਸ ਤਾਂ ਹੀ ਹੁੰਦੇ ਆ ਬੱਦਲਵਾਈਆਂ। ਠੀਕ ਆ, ਜੇ ਅਸੀਂ ਇਨਸਾਨ ਦੀ ਕਦਰ ਕਰੀਏ ਤੇ ਸਾਥੋਂ ਕੁਦਰਤ ਵੀ ਸਾਡੇ ਉਲਟ ਨਹੀਂ ਹੋ ਸਕਦੀ।